ਜਦੋਂ ਅਸੀਂ ਬਾਣੀ ਨੂੰ ਪੜ੍ਹਨਾ, ਸਿਮਰਨ ਕਰਨਾ, ਧਿਆਨ ਦੇ ਵਿੱਚ ਬੈਠਣਾ, ਕਥਾ ਨੂੰ ਸੁਣਨਾ, ਅਨਹਦ ਸ਼ਬਦਾਂ ਨੂੰ ਸੁਣਨਾ, ਜੇ ਸਾਡਾ ਧਿਆਨ ਇਹਨਾਂ ਦੇ ਉੱਪਰ ਨਹੀਂ, ਅਸੀਂ ਗੈਰ ਹਾਜ਼ਰ ਹਾਂ, ਤਾਂ ਸਾਡੇ ਮਨ ਦੇ ਉੱਤੇ ਕੋਈ ਵੀ ਅਸਰ ਨਹੀਂ ਹੋਣਾ, ਨਾ ਗੁਰਬਾਣੀ ਦਾ, ਨਾ ਸਿਮਰਨ ਦਾ, ਨਾ ਅਨਹਦ ਸ਼ਬਦਾਂ ਦਾ, ਨਾ ਹੀ ਕਥਾ ਦਾ। ਇਸ ਕਰਕੇ ਬਾਣੀ ਪੜ੍ਹਨਾ, ਸਿਮਰਨ ਕਰਨਾ, ਕਥਾ ਸੁਣਨੀ, ਸਾਡਾ ਮਨ ਹਾਜ਼ਰ ਚਾਹੀਦਾ। ਬਾਣੀ ਦੇ ਵਿੱਚ ਸਾਨੂੰ ਸਾਡੇ ਮਨ ਦੀ ਜੋ ਕਹਾਣੀ ਆ ਉਹ ਸਮਝਾਈ ਜਾਂਦੀ ਕਿ ਜੋ ਸਾਨੂੰ ਸਵਾਸ ਮਿਲੇ ਆ, ਆਪਾਂ ਇਹਨਾਂ ਨੂੰ ਸਫਲਾ ਕਿਵੇਂ ਕਰਨਾ ਹੈ। ਹੁਣ ਸਫਲਾ ਤਾਂ ਆਪਾਂ ਪਹਿਲਾਂ ਵੀ ਕਰਦੇ ਸੀ, ਪਰ ਆਪਾਂ ਆਪਣੀ ਮਨਮਤ ਦੁਆਰਾ ਕਰਦੇ ਸੀ, ਗਿਣਤੀਆਂ ਮਿਣਤੀਆਂ ਦੇ ਵਿੱਚ ਸਾਰੇ ਕੰਮ ਕਰਦੇ ਸੀ। ਸੁਬਾਹ ਉੱਠ ਕੇ ਪਾਠ ਕਰਨਾ, ਗਿਣਤੀਆਂ ਮਿਣਤੀਆਂ। ਜਦੋਂ ਕਿਸੇ ਧਾਰਮਿਕ ਜਗ੍ਹਾ ਦੀ ਯਾਤਰਾ ਕਰਦੇ ਹੁੰਦੇ ਸੀ, ਉਹ ਵੀ ਬਸ ਗਿਣਤੀਆਂ ਮਿਣਤੀਆਂ 'ਚ ਪੈਸੇ ਚੜ੍ਹਾ ਕੇ। ਆਪਾਂ ਸਮਝਦੇ ਸੀ ਕਿ ਇਸ ਤਰੀਕੇ ਨਾਲ ਸਾਡਾ ਜੋ ਜੀਵਨ ਆ ਉਹ ਸਫਲਾ ਹੋ ਜਾਵੇਗਾ। ਪਰ ਗੁਰਬਾਣੀ ਦੇ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੋਈ ਵੀ ਇੰਪੋਰਟੈਂਟ ਨਹੀਂ ਦਿੱਤੀ ਗਈ। ਨਾ ਹੀ ਤੀਰਥ ਇਸ਼ਨਾਨ ਕਰਨ ਨੂੰ ਕਿਹਾ ਬਾਣੀ ਦੇ ਵਿੱਚ, ਨਾ ਹੀ ਪੁੰਨ ਦਾਨ ਕਰਨ ਨੂੰ ਕਿਹਾ। ਹੁਣ ਗੁਰਬਾਣੀ ਦੇ ਵਿੱਚ ਸਿਰਫ ਨਾਮ ਜਪਣ, ਨਾਮ ਨੂੰ ਧਿਆਉਣਾ, ਅਨਹਦ ਸ਼ਬਦਾਂ ਦੀ ਸੇਵਾ ਕਰਨੀ, ਦਸਮ ਦੁਆਰ ਹੋ ਗਿਆ, ਮਨ ਦੀ ਗੱਲ ਕੀਤੀ ਗਈ, ਜੀਵਨ ਦੀ ਇੱਕ ਜਾਂਚ ਦੱਸੀ ਗਈ ਆ। ਹੁਣ ਆਪਾਂ ਨੂੰ ਇਹ ਮਨੁੱਖਾ ਦੇਹੀ ਕਿਉਂ ਮਿਲੀ ਆ? ਬਾਣੀ ਆਪਾਂ ਨੂੰ ਦੱਸਦੀ ਆ ਕਿ ਤੁਹਾਨੂੰ ਜੋ ਮਨੁੱਖਾ ਦੇਹੀ ਮਿਲੀ ਆ, ਮਿਲੇ ਹੋਏ ਸਵਾਸਾਂ ਦੇ ਰਹਿੰਦੇ ਰਹਿੰਦੇ, ਸਰੀਰ ਦੇ ਵਿੱਚ ਜੋ ਸਵਾਸ ਚੱਲਦੇ ਆ, ਇਹਨਾਂ ਰਹਿੰਦੇ ਰਹਿੰਦੇ ਸਿਮਰਨ ਕਰਕੇ ਉਸ ਪਰਮਾਤਮਾ ਦੇ ਨਾਲ ਮਿਲਣਾ ਆ। ਮਹਾਰਾਜ ਕੀ ਕਹਿੰਦੇ ਆ? ਗੋਬਿੰਦ ਮਿਲਣ ਕੀ ਇਹ ਤੇਰੀ ਵਰੀ ਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਹਿੰਦੇ ਤੁਹਾਨੂੰ ਵਾਰੀ ਮਿਲ ਗਈ ਆ, ਆਪਣੇ ਮਨ ਦੇ ਵਿੱਚ ਅਜਿਹੀ ਮੰਗ ਰੱਖ ਲਓ ਕਿ ਜਿੱਥੇ ਪਰਮਾਤਮਾ ਦਾ ਨਾਮ ਤੇ ਮਿਲਾਪ ਬਾਰੇ ਹੀ ਮੰਗ ਇੱਛਾ ਰਵੇ। ਇਹ ਕੰਮ ਕਹਿੰਦੇ ਸੰਗਤ ਦੇ ਵਿੱਚ ਜਾ ਕੇ ਹੋਣਾ। ਉੱਥੇ ਜਾ ਕੇ ਕਿਹੜਾ ਕੰਮ ਕਹਿੰਦੇ ਕਰਨਾ? ਭਜ ਕੇਵਲ ਨਾਮ, ਬਸ ਆਪਣੀ ਰਸਨਾ ਤੋਂ ਨਾਮ ਹੀ ਜਪਣਾ, ਫੇਰ ਹੀ ਤੁਹਾਡਾ ਕਹਿੰਦੇ ਭਲਾ ਹੋ ਸਕਦਾ। ਬਸ ਉਸੇ ਨਾਮ ਦੀ ਗੱਲ ਕਰਨੀ ਆ, ਉਸੇ ਨਾਮ ਨੂੰ ਆਪਾਂ ਜਪਣਾ ਆ, ਉਸੇ ਨਾਮ ਦੇ ਵਿੱਚ ਆਪਾਂ ਸਮਾਉਣਾ ਆ। ਮਹਾਰਾਜ ਕਹਿੰਦੇ ਇੱਕ ਨਾਮ ਹੀ ਆ ਜੋ ਸਾਨੂੰ ਲੋਕ ਤੋਂ ਪਰਲੋਕ ਦੇ ਵਿੱਚ ਲੈ ਕੇ ਜਾਂਦਾ, ਤੇ ਇਹ ਨਾਮ ਹੀ ਸਾਡੇ ਜੀਵਨ ਨੂੰ ਸਫਲਾ ਕਰ ਸਕਦਾ, ਜਮਾਂ ਦੀ ਮਾਰ ਤੋਂ ਬਚਾਵੇਗਾ, ਜਨਮ ਮਰਨ ਦੇ ਜੋ ਚੱਕਰਾਂ ਤੋਂ ਮੁਕਤ ਕਰਾਵੇਗਾ। ਇਸ ਨਾਮ ਦੇ ਵਿੱਚ ਇੰਨੀ ਸ਼ਕਤੀ ਆ। ਹੁਣ ਜਦੋਂ ਆਪਾਂ ਗੁਰਮੁਖਾਂ ਦੀ ਸੰਗਤ ਕਰਦੇ ਹਾਂ, ਹੈ ਨਾ, ਤਾਂ ਸਿਰਫ ਉਸ ਨਾਮ ਦੀ ਪਹਿਚਾਣ ਕਰਨ ਵਾਸਤੇ ਹੀ ਕਰਦੇ ਹਾਂ ਕਿ ਸਾਨੂੰ ਉਹ ਪਹਿਚਾਣ ਆ ਜਾਵੇ, ਆਪਾਂ ਜਾਣ ਜਾਈਏ ਕਿ ਉਹ ਨਾਮ ਕਿਹੋ ਜਿਹਾ ਮਾਲਕ ਦਾ, ਅਕਾਲ ਪੁਰਖ ਦਾ। ਹੁਣ ਕਈ ਜੀਵ ਆਪਾਂ ਵੇਖੇ ਨੇ ਕਿ ਕਈ ਜੀਵਾਂ ਦੇ ਅੰਦਰ ਅਨਹਦ ਸ਼ਬਦ ਚੱਲਦੇ ਨੇ, ਤਾਂ ਉਹ ਡਰ ਦੇ ਮਾਰੇ ਡਾਕਟਰਾਂ ਕੋਲ ਜਾਂਦੇ ਨੇ ਕਹਿੰਦੇ ਸਾਨੂੰ ਟਿਨੀਟਸ ਨਾਮ ਦੀ ਬਿਮਾਰੀ ਹੋ ਗਈ ਆ। ਦਵਾਈਆਂ ਵੀ ਖਾਂਦੇ ਨੇ, ਪਰ ਉਹ ਆਵਾਜ਼ ਨਹੀਂ ਬੰਦ ਨਹੀਂ ਹੁੰਦੀ। ਹੁਣ ਆਪਾਂ ਮਨਮੁਖ ਜੀਵ ਹਾਂ ਉੱਥੇ, ਸਾਨੂੰ ਨਹੀਂ ਪਤਾ ਉਹ ਤਾਂ ਸਾਡੇ ਮਾਲਕ ਦੇ ਮੁਖ ਦੀ ਆਵਾਜ਼ ਹੈ। ਹੁਣ ਜੋ ਇਹ ਅਨਹਦ ਸ਼ਬਦ ਨੇ, ਸਹਿਜ ਧੁਨ ਹੈ, ਨਾਮ ਹੈ, ਸਵਾਸ ਸਰੀਰ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਪ੍ਰਗਟ ਹੋ ਜਾਣ, ਆਪਾਂ ਇਹਨੂੰ ਸੁਣਨਾ ਸ਼ੁਰੂ ਕਰ ਦਈਏ ਤਰੀਕੇ ਨਾਲ, ਤਾਂ ਹੀ ਸਾਡਾ ਜੀਵਨ ਸਫਲਾ ਹੋ ਸਕਦਾ। ਹੁਣ ਆਪਾਂ ਘਰਾਂ ਪਰਿਵਾਰਾਂ 'ਚ ਰਹਿੰਦੇ ਹਾਂ, ਆਪਾਂ ਨੂੰ ਹਜ਼ਾਰਾਂ ਤਰ੍ਹਾਂ ਦੀਆਂ ਸੋਚਾਂ, ਫਿਕਰਾਂ, ਟੈਨਸ਼ਨਾਂ ਨੇ। ਹੁਣ ਇਹ ਨਾਮ ਕਿਸੇ ਇੱਕ ਜੀਵ ਦੇ ਅੰਦਰ ਪੈਦਾ ਹੋ ਜਾਵੇ ਤਾਂ ਉਹ ਬਾਕੀਆਂ ਨੂੰ ਵੀ ਦੱਸਦਾ ਆ ਕਿ ਤੁਸੀਂ ਵੀ ਇੰਝ ਜਪੋ। ਹੁਣ ਜੋ ਜੀਵ ਸਿਮਰਨ ਕਰਦੇ ਨੇ, ਇਹਨਾਂ ਸ਼ਬਦਾਂ ਨੂੰ ਸੁਣਦੇ ਨੇ, ਉਹਨਾਂ ਦਾ ਚਿਹਰਾ ਹੀ ਦੱਸਦਾ, ਉਹਨਾਂ ਦੀ ਬੋਲਬਾਣੀ ਦੱਸਦੀ ਹੈ, ਉਹਨਾਂ ਦਾ ਸਰੀਰ ਦੱਸਦਾ ਹੈ। ਇਹ ਕਿਸੇ ਦੇ ਅੰਦਰ ਵੀ ਪ੍ਰਗਟ ਹੋ ਸਕਦੇ ਨੇ, ਅਮੀਰ ਦੇ, ਗਰੀਬ ਦੇ, ਕਾਲੇ ਦੇ, ਗੋਰੇ ਦੇ। ਜੇ ਕਿਸੇ ਅਮੀਰ ਦੇ ਅੰਦਰ ਪ੍ਰਗਟ ਹੋ ਜਾਵੇ ਇਹ ਅਨਹਦ ਸ਼ਬਦ ਤੇ ਉਹ ਸੁਣਨਾ ਸ਼ੁਰੂ ਕਰ ਦੇਵੇ ਤਾਂ ਉਹਨੂੰ ਆਪਣੀ ਅਮੀਰੀ ਦਾ ਹੰਕਾਰ ਨਹੀਂ ਰਹਿੰਦਾ। ਤੇ ਜੇ ਕਿਸੇ ਗਰੀਬ ਦੇ ਅੰਦਰ ਪੈਦਾ ਹੋ ਜਾਵੇ ਇਹ ਧੁਨ, ਤਾਂ ਉਹਨੂੰ ਗਰੀਬੀ ਗਰੀਬ ਹੋਣ ਦਾ ਕੋਈ ਵੀ ਸੋਗ ਨਹੀਂ ਹੈ, ਦੁੱਖ ਨਹੀਂ ਹੈ। ਉਹਨਾਂ ਨੇ ਰੱਬ ਨੂੰ ਕੋਈ ਵੀ ਉਲਾਂਭਾ ਨਹੀਂ ਦਿੱਤਾ, ਉਹ ਜੀਵ ਸ਼ੁਕਰ ਮਨਾਉਂਦੇ ਨੇ। ਇੱਕ ਲਿਵ ਦਾ ਰਸਤਾ ਹੈ, ਇੱਕ ਧਾਤ ਦਾ ਰਸਤਾ ਹੈ। ਆਪਾਂ ਜਿਵੇਂ ਜਿਵੇਂ ਇਸ ਨਾਮ ਨੂੰ ਸੁਣਦੇ ਜਾਵਾਂਗੇ, ਸਾਡਾ ਮਨ ਨਿਰਮਲ ਹੁੰਦਾ ਜਾਵੇਗਾ, ਸਾਫ਼ ਹੁੰਦਾ ਜਾਵੇਗਾ। ਇਸ ਦੇ ਵਿਚਾਰ ਇਸ ਦੇ ਵਸ ਵਿੱਚ ਆਈ ਜਾਂਦੇ, ਇਹ ਕਾਲ ਦੇ ਜਾਲ ਨੂੰ ਕੱਟੀ ਜਾਂਦਾ ਤੇ ਮਾਲਕ ਦੇ ਨਾਲ ਸਾਡਾ ਪਿਆਰ ਵੱਧ ਜਾਂਦਾ ਹੈ। ਹੁਣ ਇਹ ਆਵਾਜ਼ ਸਾਡੇ ਅੰਦਰ ਪ੍ਰਗਟ ਹੋ ਜਾਵੇ, ਆਪਾਂ ਕਦੀ ਵੀ ਇਹਦਾ ਪਿੱਛਾ ਨਹੀਂ ਛੱਡਣਾ। ਆਪਾਂ ਮਨ ਦੇ ਹਿਰਦੇ ਦੇ ਵਿੱਚ ਇੱਕ ਹੀਰੇ ਵਾਂਗ ਸਾਂਭ ਕੇ ਰੱਖਣਾ। ਇਹ ਆਵਾਜ਼ ਸਿਰਫ ਸਾਡੇ ਅੰਦਰ ਨਹੀਂ ਚੱਲਦੀ, ਪੂਰੇ ਬ੍ਰਹਿਮੰਡ ਦੇ ਵਿੱਚ ਚੱਲਦੀ ਹੈ। ਜਿਵੇਂ ਮਾਲਕ ਕਣ ਕਣ ਦੇ ਵਿੱਚ ਵਸੇ ਨੇ, ਇਹ ਆਵਾਜ਼ ਵੀ ਕਣ ਕਣ ਦੇ ਵਿੱਚ ਵਸੀ ਹੈ। ਹੁਣ ਆਪਾਂ ਇਸ ਸ਼ਬਦ ਦੇ ਵਿੱਚ ਧਿਆਨ ਕਿਵੇਂ ਜੋੜ ਕੇ ਰੱਖੀਏ ਕਿ ਸਾਨੂੰ ਅਨਹਦ ਸ਼ਬਦ ਸੁਣਾਈ ਦੇਣ, ਇਹਨਾਂ ਨੂੰ ਸੁਣਦੇ ਸੁਣਦੇ ਸਾਡਾ ਵੀ ਉਹ ਦਰ ਖੁੱਲ੍ਹ ਜਾਵੇ, ਅਸੀਂ ਵੀ ਉਸ ਪ੍ਰਕਾਸ਼ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰਸ਼ਨ ਕਰ ਲਈਏ। ਅਸੀਂ ਆਪਣੀ ਰਸਨਾ ਦਾ ਇਸਤੇਮਾਲ ਕਰਨਾ, ਵਾਹਿਗੁਰੂ ਵਾਹਿਗੁਰੂ। ਇਹ ਸਿਮਰਨ ਕਰਦੇ ਕਰਦੇ, ਨਾਮ ਜਪਦੇ ਜਪਦੇ ਇੱਕ ਅਵਸਥਾ ਅਜਿਹੀ ਆਉਂਦੀ ਆ ਜਿੱਥੇ ਮਨ ਵਿਚਾਰਾਂ ਤੋਂ ਵੱਖ ਹੋ ਜਾਂਦਾ। ਜਿਉਂ ਹੀ ਮਨ ਵਿਚਾਰਾਂ ਤੋਂ ਵੱਖ ਹੁੰਦਾ, ਅੰਦਰ ਅਨਹਦ ਸ਼ਬਦਾਂ ਦੀ ਧੁਨਕਾਰ ਪੈਣੀ ਸ਼ੁਰੂ ਹੋ ਜਾਂਦੀ ਹੈ। ਜੀਵ ਆਲਾ ਦੁਆਲਾ ਦੇਖਦਾ ਹੈ, ਪਰਖ ਕਰਦਾ ਹੈ ਕਿ ਇਹ ਆਵਾਜ਼ ਬਾਹਰੋਂ ਕਿਸੇ ਦੁਨਿਆਵੀ ਚੀਜ਼ ਦੀ ਹੈ, ਪਰ ਇਹ ਆਵਾਜ਼ ਹਰ ਸਮੇਂ ਬਣੀ ਰਹਿੰਦੀ ਹੈ, ਦਿਨ ਦੇ ਸਮੇਂ, ਰਾਤ ਦੇ ਸਮੇਂ। ਫਿਰ ਜੀਵ ਨੂੰ ਮਹਿਸੂਸ ਹੁੰਦਾ ਵੀ ਹਾਂ, ਇਹ ਆਵਾਜ਼ ਅੰਦਰੋਂ ਪ੍ਰਗਟ ਹੋ ਰਹੀ ਆ। ਜਿਉਂ ਹੀ ਇਹ ਆਵਾਜ਼ਾਂ ਸਾਡੇ ਅੰਦਰ ਪ੍ਰਗਟ ਹੋ ਗਈਆਂ, ਫਿਰ ਨਹੀਂ ਆਪਾਂ ਇਹਨਾਂ ਸ਼ਬਦਾਂ ਤੋਂ ਧਿਆਨ ਹਟਾਉਣਾ। ਇਹਨਾਂ ਸ਼ਬਦਾਂ ਨੂੰ ਹੀ ਆਪਣਾ ਜੀਵਨ ਦਾ ਸਾਰ ਮੰਨ ਕੇ ਚੱਲਣਾ ਆ। ਹੋਰ ਕੁਝ ਵੀ ਛੱਡਣ ਦੀ ਲੋੜ ਨਹੀਂ ਹੈ। ਬਸ ਮਨ ਦੇ ਵਿੱਚੋਂ ਕੁਝ ਅਜਿਹੇ ਵਿਚਾਰ ਪਰੇ ਕਰਨੇ ਜਿਨ੍ਹਾਂ ਦੇ ਨਾਲ ਮਨ ਦੇ ਉੱਤੇ ਜ਼ਿਆਦਾ ਮੈਲ ਚੜ੍ਹਦੀ ਆ। ਕਿਸੇ ਦੀ ਨਿੰਦਿਆ, ਚੁਗਲੀ, ਕਿਸੇ ਦਾ ਹੱਕ ਨਹੀਂ ਮਾਰਨਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿਚਾਰਾਂ ਨੂੰ ਆਪਣੇ ਵੱਸ ਵਿੱਚ ਰੱਖਣਾ।